ਨਮਸਕਾਰ ਤੇ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab ਹਰਿਆਣਾ ਹਿਮਾਚਲ ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਪੱਚੀ ਮਿੰਟ ਦੇ ਵਿੱਚ ਪੱਚੀ ਖਬਰਾਂ ਲੈ ਕੇ। ਗਰਮੀਆਂ ਦੀਆਂ ਛੁੱਟੀਆਂ ਦੌਰਾਨ ਐਸਜੀਪੀਸੀ ਦੇ ਸਕੂਲਾਂ ਤੇ ਕਾਲਜਾਂ ਦੇ ਸੌ ਵਿਦਿਆਰਥੀ ਦਰਬਾਰ ਸਾਹਿਬ ਵਿਖੇ ਵੋਲੰਟੀਅਰ ਸੇਵਾ ਕਰ ਰਹੇ ਨੇ। ਸਵੇਰੇ ਸੱਤ ਤੋਂ ਸ਼ਾਮ ਪੰਜ ਵਜੇ ਤੱਕ ਇਹ ਵਿਦਿਆਰਥੀ ਹੱਥ ਦੇ ਵਿੱਚ ਤਖਤੀਆਂ ਫੜ ਕੇ ਦੇਸ਼ ਵਿਦੇਸ਼ ਤੋਂ ਆ ਰਹੀਆਂ ਸੰਗਤਾਂ ਨੂੰ ਗੁਰੂ ਘਰ ਦੀ ਮਰਿਆਦਾ ਬਾਰੇ ਜਾਗਰੂਕ ਕਰ ਰਹੇ ਨੇ। ਤਿੱਖੀ ਗਰਮੀ ਦੇ ਬਾਵਜੂਦ ਇਹਨਾਂ ਦੀ ਸ਼ਰਧਾ ਤੇ ਜੋਸ਼ ਕਾਬਿਲੇ ਤਾਰੀਫ ਹੈ। ਇਹ ਮੁਹਿੰਮ ਤੀਹ ਜੂਨ ਤੱਕ ਚਲਾਈ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਅੱਜ ਸੱਤ ਜੂਨ ਨੂੰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੂਲ ਕਾਲਜ ਨੇ, ਉਹਨਾਂ ਦੇ ਜਿਹੜੇ ਬੱਚੇ ਨੇ ਉਹ ਵਲੰਟੀਅਰ ਤੌਰ ਤੇ ਸ੍ਰੀ ਦਰਬਾਰ ਸਾਹਿਬ ਵਿਖੇ ਸੇਵਾ ਕਰਨ ਵਾਸਤੇ ਆਏ ਨੇ। ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵੱਲੋਂ ਉਹਨਾਂ ਬੱਚਿਆਂ ਨੂੰ ਜੀ ਆਇਆਂ ਕਹਿਣਾ ਤੇ ਧੰਨਵਾਦ ਕਰਨਾ ਚਾਹੁੰਦਾ ਸਾਡੇ ਮਾਨਯੋਗ ਪ੍ਰਧਾਨ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਵੱਲੋਂ ਹੋਏ ਆਦੇਸ਼ ਮੁਤਾਬਕ ਜਿਹੜੇ ਸਾਡੇ ਸਰਦਾਰ ਸੁਖਵਿੰਦਰ ਸਿੰਘ ਜੀ ਸਕੱਤਰ ਵਿੱਦਿਆ ਨੇ ਤੇ ਸਾਡੀ ਭੈਣ ਸਤਵੰਤ ਕੌਰ ਸਹਾਇਕ ਡਾਇਰੈਕਟਰ ਸਕੂਲਾਂ, ਉਹਨਾਂ ਦੇ ਉਪਰਾਲੇ ਵੱਲੋਂ ਜਿਹੜੇ ਇਹ ਉਹ ਬੱਚੇ ਨੇ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਉਹ ਉਹ ਸੇਵਾ ਕਰਨ ਵਾਸਤੇ ਆਏ ਨੇ। ਆਮ ਤੌਰ ਤੇ ਵੇਖਿਆ ਜਾਂਦਾ ਸਕੂਲਾਂ ਕਾਲਜਾਂ ਦੇ ਸਟੂਡੈਂਟਾਂ ਵੱਲੋਂ ਜਦੋਂ ਕੋਈ ਛੁੱਟੀਆਂ ਵਗੈਰਾ ਹੁੰਦੀਆਂ ਨੇ ਤਾਂ ਉਹ ਇਹਨਾਂ ਛੁੱਟੀਆਂ ਦੇ ਦੌਰਾਨ ਕੋਈ ਹਿੱਲ ਸਟੇਸ਼ਨ, ਕੋਈ ਪਹਾੜੀ 'ਤੇ ਜਾ ਕੇ ਆਪਣਾ ਸਮਾਂ ਬਤੀਤ ਕਰਦੇ ਨੇ। ਪਰ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਸਕੂਲ ਕਾਲਜ ਨੇ, ਜਿਹੜਾ ਸਾਡਾ ਮਨੋਰਥ ਆ, ਸਾਡਾ ਜਿਹੜਾ ਸਾਡਾ ਸਿਧਾਂਤ ਆ, ਉਹ ਬੱਚਿਆਂ ਨੂੰ ਬਾਣੀ ਤੇ ਬਾਣੇ ਨਾਲ ਜੋੜਨ ਵਾਸਤੇ ਉਹ ਜਿਹੜੇ ਸਾਡੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਬੰਧਕ ਨੇ, ਇਹ ਉਹਨਾਂ ਉਹ ਵਧਾਈ ਦੇ ਪਾਤਰ ਨੇ ਕਿ ਉਹ ਬੱਚਿਆਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਛੁੱਟੀਆਂ ਦੇ ਦਿਨਾਂ ਦਿਨਾਂ ਦੇ ਵਿੱਚ ਲਗਭਗ ਇੱਕ ਮਹੀਨਾ ਪੂਰੇ ਸਕੂਲ ਕਾਲਜ ਉਹਨਾਂ ਦੇ ਜਿਹੜੇ ਬੱਚੇ ਨੇ ਉਹ ਵਲੰਟੀਅਰ ਤੌਰ 'ਤੇ ਇੱਥੇ ਸੇਵਾ ਕਰਨਗੇ, ਨਾਲੇ ਸੇਵਾ ਕਰਨਗੇ ਤੇ ਨਾਲੇ ਬਾਣੀ ਤੇ ਬਾਣੇ ਨਾਲ ਜੁੜਨਗੇ। ਜਿਹੜਾ ਸਾਡਾ ਮੇਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਨੋਰਥ ਆ, ਉਹ ਮੈਨੂੰ ਲੱਗਦਾ ਤਾਂ ਕਿਤੇ ਨਾ ਕਿਤੇ ਸਾਡੇ ਜਿਹੜੇ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਪਰਾਲੇ ਕਰਦੀ ਆ, ਉੱਥੇ ਜਿਹੜੇ ਸਾਡੇ ਸਕੂਲ ਕਾਲਜ ਨੇ ਉਹ ਵੀ ਇਹਦੇ 'ਚ ਸਹਾਈ ਹੋ ਰਹੇ ਨੇ। ਸੋ ਇਹ ਲਗਭਗ ਤੀਹ ਜੂਨ ਤੱਕ ਜਿਹੜੇ ਇਹ ਬੱਚੇ ਨੇ ਸੇਵਾ ਕਰਦੇ ਇੱਥੇ ਰਹਿਣਗੇ। ਮੈਂ ਸਾਰਿਆਂ ਨੂੰ ਇੱਥੇ ਜੀ ਆਇਆਂ ਵੀ ਕਹਿਣਾ ਤੇ ਧੰਨਵਾਦ ਵੀ ਕਰਨਾ ਜੀ।
ਦਿੱਲੀ ਦੇ ਸੀਐਮ ਰੇਖਾ ਗੁਪਤਾ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਸੀ। ਪੁਲਿਸ ਨੇ ਐਕਸ਼ਨ ਲਿਆ ਤੇ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਹੈ। ਆਰੋਪੀ ਸ਼ਲੋਕ ਤ੍ਰਿਪਾਠੀ ਗਾਜ਼ੀਆਬਾਦ ਤੋਂ ਗ੍ਰਿਫਤਾਰ ਕੀਤਾ ਗਿਆ। ਆਰੋਪੀ ਨੇ ਫੋਨ ਕਰਕੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਸੀ। ਰਿਸ਼ਤੇਦਾਰ ਦੇ ਸਿਮ ਤੋਂ ਆਰੋਪੀ ਨੇ ਫੋਨ ਕੀਤਾ ਸੀ। ਸ਼ਰਾਬ ਦੇ ਨਸ਼ੇ ਦੇ ਵਿੱਚ ਉਸਨੇ ਇਹ ਕਾਲ ਮਿਲਾਈ ਸੀ।
ਕੇਂਦਰੀ ਕੈਬਨਿਟ ਮੰਤਰੀ ਮਨਜਿੰਦਰ ਸਿੰਘ ਸਿਰਸਾ ਅੱਜ ਸੰਗਰੂਰ ਪਹੁੰਚੇ। ਸੁਖਦੇਵ ਸਿੰਘ ਢੀਂਡਸਾ ਦੇ ਘਰ ਮਨਜਿੰਦਰ ਸਿੰਘ ਸਿਰਸਾ ਪਹੁੰਚੇ। ਸਿਰਸਾ ਨੇ ਪਰਮਿੰਦਰ ਸਿੰਘ ਢੀਂਡਸਾ ਦੇ ਨਾਲ ਦੁੱਖ ਸਾਂਝਾ ਕੀਤਾ। ਸੁਖਦੇਵ ਸਿੰਘ ਢੀਂਡਸਾ ਦੇ ਨਾਲ ਨਿੱਜੀ ਰਿਸ਼ਤਾ ਕਾਫੀ ਚੰਗਾ ਸੀ। ਉਹਨਾਂ ਨੇ ਕਿਹਾ, ਮੈਂ ਕਾਫੀ ਚੀਜ਼ਾਂ ਸੁਖਦੇਵ ਸਿੰਘ ਢੀਂਡਸਾ ਤੋਂ ਸਿੱਖੀਆਂ ਸਨ। ਢੀਂਡਸਾ ਬਹੁਤ ਨਿਮਰ ਸੁਭਾਅ ਦੇ ਮਾਲਕ ਸਨ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਵੱਡਾ ਨੁਕਸਾਨ ਹੋਇਆ ਹੈ।
ਮੈਂ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ, ਜਿਨ੍ਹਾਂ ਦਾ ਦਿੱਲੀ ਦੀ ਸਿਆਸਤ 'ਚ ਵੀ ਬਹੁਤ ਵੱਡਾ ਯੋਗਦਾਨ ਰਿਹਾ ਪੰਜਾਬ ਦੀ ਸਿਆਸਤ ਦੇ ਨਾਲ ਨਾਲ, ਜਿੱਥੇ ਉਹ ਇੱਕ ਉੱਘੇ ਸਿਆਸਤਦਾਨ ਸੀ, ਹਮੇਸ਼ਾ ਹੀ ਨਿਮਰਤਾ 'ਚ ਰਹਿਣਾ, ਐਸੇ ਨਿਰਮਲ ਸੁਭਾਅ ਦੇ, ਔਰ ਹਮੇਸ਼ਾ ਦੇਸ਼ ਦੇ ਅੰਦਰ ਸਿੱਖਾਂ ਦੀ ਕਿਤੇ ਕੋਈ ਗੱਲ ਹੁੰਦੀ ਸੀ ਤੇ ਢੀਂਡਸਾ ਸਾਹਿਬ ਦਿੱਲੀ 'ਚ ਬੈਠ ਕੇ ਹਮੇਸ਼ਾ ਉਸ ਦੀ ਚਿੰਤਾ ਕਰਦੇ ਸੀ, ਕਿਉਂਕਿ ਲੰਬੇ ਸਮੇਂ ਤੱਕ ਉਹ ਦਿੱਲੀ ਦੇ ਸਿੱਖਾਂ ਦੇ ਨਾਲ ਵੀ ਬੜਾ ਵਿਚਰਦੇ ਰਹੇ, ਪਾਰਟੀ ਦੀ ਜ਼ਿੰਮੇਵਾਰੀ ਦੇ ਤੌਰ ਤੇ ਵੀ, ਕੇਂਦਰੀ ਮੰਤਰੀ ਦੇ ਰੂਪ ਅੰਦਰ ਵੀ, ਔਰ ਫਿਰ ਉਹਨਾਂ ਦਾ ਇੱਕ ਪਰਿਵਾਰਿਕ ਸਾਂਝ ਉਹਨਾਂ ਸਭ ਨਾਲ ਬਣਾਈ ਤੇ ਮੇਰੇ ਨਾਲ ਵੀ ਉਹਨਾਂ ਦੀ ਬਹੁਤ ਜ਼ਿਆਦਾ ਪਰਿਵਾਰਿਕ ਸਾਂਝ ਸੀ। ਭਾਵੇਂ ਪਾਰਟੀਆਂ 'ਚ ਕਿੰਨੇ ਵਖਰੇਵੇ ਰਹੇ, ਪਰ ਨਿੱਜੀ ਤੌਰ ਤੇ ਹਰ ਗੱਲ ਉਹਨਾਂ ਨੇ ਮੇਰੇ ਨਾਲ ਕਰਨੀ ਵੀ, ਮੈਨੂੰ ਬੁਲਾ ਵੀ ਲੈਣਾ। ਮੈਂ ਸਮਝ।
ਤਾਂ ਚਿਲੀ ਦੇ ਵਿੱਚ ਅੱਜ ਜ਼ਬਰਦਸਤ ਭੂਚਾਲ ਆਇਆ। ਰਿਕਟਰ ਪੈਮਾਨੇ ਤੇ ਛੇ ਦਸ਼ਮਲਵ ਚਾਰ ਤੀਬਰਤਾ ਦਾ ਭੂਚਾਲ ਮਾਪਿਆ ਗਿਆ। ਜ਼ਬਰਦਸਤ ਭੂਚਾਲ ਕਰਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਚਿਲੀ ਦੇ ਕੋਪੀਆਪੋ ਦੇ ਵਿੱਚ ਨੁਕਸਾਨ ਦੀ ਖਬਰ ਸਾਹਮਣੇ ਆਈ। ਤਾਂ ਸੁਖਦੇਵ ਸਿੰਘ ਢੀਂਡਸਾ ਦੇ ਬੀਤੇ ਦਿਨ ਹੋਏ ਦੇਹਾਂਤ ਤੋਂ ਬਾਅਦ ਪੰਜਾਬ ਤੇ ਭਾਰਤ ਦੀਆਂ ਸ਼ਖਸੀਅਤਾਂ ਢੀਂਡਸਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰ ਰਹੀਆਂ ਨੇ। ਉਹਨਾਂ ਦੇ ਤਹਿਤ ਅੱਜ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਪਰਮਿੰਦਰ ਢੀਂਡਸਾ ਦੇ ਕੋਲ ਪਹੁੰਚੇ, ਉਹਨਾਂ ਦੇ ਨਾਲ ਦੁੱਖ ਸਾਂਝਾ ਕੀਤਾ। ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਸੁਖਦੇਵ ਢੀਂਡਸਾ ਦੇ ਨਾਲ ਉਹਨਾਂ ਦਾ ਬਹੁਤ ਪਿਆਰ ਸੀ। ਜਦੋਂ ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਦਾ ਗਠਬੰਧਨ ਹੋਇਆ ਤਾਂ ਉਸ ਵੇਲੇ ਉਹ ਪਰਮਿੰਦਰ ਢੀਂਡਸਾ ਦੇ ਚੋਣ ਪ੍ਰਚਾਰ ਦੇ ਵਿੱਚ ਵੀ ਮੌਜੂਦ ਰਹੇ ਸਨ। ਉਹਨਾਂ ਨੇ ਕਿਹਾ ਕਿ ਸੁਖਦੇਵ ਢੀਂਡਸਾ ਦੇ ਜਾਣ ਦੇ ਨਾਲ ਪੰਜਾਬ ਦੀ ਰਾਜਨੀਤੀ ਨੂੰ ਵੱਡਾ ਘਾਟਾ ਪਿਆ ਹੈ।
ढींडसा साहब एक बहुत बड़े नेता, समाज सेवक और जिन्होंने छोटे इलेक्शन से लेकर के पार्लियामेंट, राज्यसभा के जो माननीय सदस्य रहे हैं, पार्टी के विभिन्न पदों पर जिन्होंने काम किया है, मेरे काफ़ी लंबे समय से ढींडसा साहब से ताल्लुक़ रहे हैं। मुझे बेटा जब चुनाव लड़ रहा था, उस चुनाव में भी आने का मुझे अवसर मिला था और मैं जब लोकसभा में था तो ढींडसा साहब जब इकट्ठे कई बार शताब्दी से भी आना हुआ है।
एक बड़े कद्दावर नेता सुखदेव ढींडसा वो रहे हैं। उन्होंने पंजाब को एक दिशा देने का काम किया है। मैं वाहेगुरु के चरणों में प्रार्थना करता हूं कि उस दिवंगत आत्मा को अपने चरणों में स्थान दे, परिवार को, मित्रजनों को जो दुख हुआ है उसको सहन करने की ताकत दे।
ਉੱਤਰਾਖੰਡ ਦੇ ਰੁਦਰਪ੍ਰਯਾਗ ਦੇ ਵਿੱਚ ਵੱਡਾ ਹਾਦਸਾ ਟਲ ਗਿਆ। ਕੇਦਾਰਨਾਥ ਦੇ ਨੇੜੇ ਗੁਪਤ ਕਾਸ਼ੀ ਦੇ ਵਿੱਚ ਹੈਲੀਕਾਪਟਰ ਦੀ ਲੈਂਡਿੰਗ ਹੋਣੀ ਸੀ। ਤਕਨੀਕੀ ਖਰਾਬੀ ਕਰਕੇ ਹੈਲੀਕਾਪਟਰ ਦੀ ਐਮਰਜੈਂਸੀ ਲੈਂਡਿੰਗ ਕਰਵਾਉਣੀ ਪਈ। ਹੈਲੀਕਾਪਟਰ ਦੇ ਵਿੱਚ ਸਵਾਰ ਸਾਰੇ ਲੋਕ ਸੁਰੱਖਿਅਤ ਦੱਸੇ ਜਾ ਰਹੇ ਨੇ। ਮੁਸਲਿਮ ਭਾਈਚਾਰੇ ਦੇ ਵੱਲੋਂ ਅੱਜ ਈਦ ਦੇ ਪਵਿੱਤਰ ਤਿਉਹਾਰ ਮੌਕੇ ਅੰਮ੍ਰਿਤਸਰ ਦੇ ਜਾਮਾ ਮਸਜਿਦ ਦੇ ਵਿੱਚ ਨਮਾਜ਼ ਅਦਾ ਕੀਤੀ ਗਈ। ਇਸ ਮੌਕੇ ਜਿੱਥੇ ਮੁਸਲਿਮ ਭਾਈਚਾਰੇ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਬਕਰੀਦ ਦੀ ਨਮਾਜ਼ ਅਦਾ ਕੀਤੀ ਗਈ ਹੈ, ਉੱਥੇ ਹੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਸਨ। ਇਸ ਮੌਕੇ ਜਾਮਾ ਮਸਜਿਦ ਦੇ ਇਮਾਮ ਦੇ ਵੱਲੋਂ ਜਿੱਥੇ ਦੇਸ਼ ਭਰ ਦੇ ਲੋਕਾਂ ਨੂੰ ਈਦ ਦੇ ਪਵਿੱਤਰ ਤਿਉਹਾਰ ਦੀ ਵਧਾਈ ਦਿੱਤੀ ਗਈ, ਉਸ ਤੋਂ ਬਾਅਦ ਈਦ ਪੜ੍ਹਦਿਆਂ ਹੋਇਆਂ ਅੱਲਾਹ ਤਾਲਾ ਤੋਂ ਸਰਬੱਤ ਦੇ ਭਲੇ ਦੀ ਅਰਜ਼ੋਈ ਕੀਤੀ ਗਈ ਹੈ। ਰੋਜ਼ਾ ਸ਼ਰੀਫ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਈਦ ਉਲ ਅਜ਼ਹਾ ਦਾ ਤਿਉਹਾਰ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਰੋਜ਼ਾ ਸ਼ਰੀਫ ਵਿਖੇ ਸਵੇਰ ਤੋਂ ਹੀ ਮੁਸਲਿਮ ਭਾਈਚਾਰੇ ਦੇ ਨਾਲ ਸੰਬੰਧਿਤ ਤੇ ਹੋਰ ਵੱਖ-ਵੱਖ ਫਿਰਕੇ ਦੇ ਲੋਕਾਂ ਨੇ ਵੀ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ। ਆਪਸੀ ਭਾਈਚਾਰੇ ਸਾਂਝ ਦੇ ਨਾਲ-ਨਾਲ ਅਮਨ ਤੇ ਸ਼ਾਂਤੀ ਦੀ ਕਾਮਨਾ ਕੀਤੀ ਹੈ। ਇਸ ਮੌਕੇ ਰੋਜ਼ਾ ਸ਼ਰੀਫ ਦੇ ਖਲੀਫਾ ਸੈਯਦ ਸਾਦਿਕ ਰਜ਼ਾ ਨੇ ਕਿਹਾ ਕਿ ਈਦ ਦਾ ਤਿਉਹਾਰ ਲੋਕਾਂ ਦੇ ਆਪਸੀ ਪਿਆਰ, ਸਨੇਹ, ਏਕਤਾ ਤੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਦਾ ਹੈ।
ਅੱਜ ਈਦ ਉਲ ਅਜ਼ਹਾ ਦੇ ਇਸ ਮੁਬਾਰਕ ਮੌਕੇ ਪਰ ਮੈਂ ਆਪਣੇ ਪੂਰੇ ਦੇਸ਼ ਵਾਸੀਆਂ ਨੂੰ ਅਤੇ ਆਪਣੇ ਇਲਾਕੇ ਦੇ ਵਾਸੀਆਂ ਨੂੰ, ਸਭ ਨੂੰ ਈਦ ਦੀ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦਾ ਹਾਂ। ਅੱਲਾ ਇਸ ਮੁਬਾਰਕ ਦਿਨ ਦੇ ਅੰਦਰ ਦੀ ਬਰਕਤ ਦੇ ਨਾਲ ਸਭ ਪੂਰੀ ਦੁਨੀਆ ਦੇ ਅੰਦਰ ਅਮਨ ਔਰ ਸ਼ਾਂਤੀ ਕਾਇਮ ਫਰਮਾਏ ਅਤੇ ਲੋਕਾਂ ਨੂੰ ਖੁਸ਼ੀਆਂ ਅਤਾ ਫਰਮਾਏ, ਆਪਸ ਦੇ ਅੰਦਰ ਪਿਆਰ, ਮੁਹੱਬਤ, ਭਾਈਚਾਰੇ ਨੂੰ ਅੱਲਾਹ ਤਾਲਾ ਕਾਇਮ ਰੱਖੇ।
नौजवानों को क्या अपील कर, लोगों को क्या अपील कर?
ਹਾਂਜੀ, ਲੋਕਾਂ ਨੂੰ ਇਹੀ ਅਪੀਲ ਹੈ ਕਿ ਇਹ ਲੋਕ ਪਿਆਰ ਮੁਹੱਬਤ ਦੇ ਨਾਲ ਰਹਿਣ, ਇੱਕ ਦੂਜੇ ਦੇ ਨਾਲ ਹਮਦਰਦੀ, ਇੱਕ ਦੂਜੇ ਨਾਲ ਸੁੱਖ ਦੁੱਖ ਦੇ ਅੰਦਰ ਕੰਮ ਆਉਣ। ਇਹੀ ਸਾਡਾ ਅੱਜ ਦਾ ਸੰਦੇਸ਼ ਹੈ।
ਤਾਂ ਅੱਜ ਪੂਰੇ ਦੇਸ਼ ਦੇ ਵਿੱਚ ਬਕਰੀਦ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਬਕਰੀਦ ਨੂੰ ਈਦ ਉਲ ਅਜ਼ਹਾ, ਈਦ ਉਲ ਜੁਹਾ ਜਾਂ ਫਿਰ ਈਦ ਉਲ ਬਕਰਾ ਵੀ ਕਿਹਾ ਜਾਂਦਾ ਹੈ ਤੇ ਇਸ ਨੂੰ ਕੁਰਬਾਨੀ ਦਾ ਵੀ ਦਿਨ ਕਿਹਾ ਜਾਂਦਾ ਹੈ। ਜੇਕਰ ਮੋਗਾ ਦੀ ਗੱਲ ਕਰੀਏ ਤਾਂ ਅੱਜ ਮੋਗਾ ਦੇ ਵਿੱਚ ਇਹ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ। ਸਾਰੇ ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਮਸਜਿਦ ਦੇ ਵਿੱਚ ਇਕੱਠੇ ਹੋ ਕੇ ਬਕਰੀਦ ਈਦ ਉਲ ਅਜ਼ਹਾ ਦੀ ਨਮਾਜ਼ ਅਦਾ ਕੀਤੀ। ਪਾਕਿਸਤਾਨੀ ਜਾਸੂਸ ਜਸਬੀਰ ਦੋ ਦਿਨ ਦੇ ਪੁਲਿਸ ਰਿਮਾਂਡ ਤੇ ਹੈ। ਮੋਹਾਲੀ ਅਦਾਲਤ ਨੇ ਜਸਬੀਰ ਨੂੰ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ। ਉਸ ਨੂੰ ਚਾਰ ਜੂਨ ਨੂੰ ਮੋਹਾਲੀ ਪੰਜਾਬ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਜਸਬੀਰ ਪਾਕਿਸਤਾਨ ਹਾਈ ਕਮਿਸ਼ਨ ਦੇ ਇੱਕ ਅਧਿਕਾਰੀ ਦੇ ਸੰਪਰਕ ਦੇ ਵਿੱਚ ਸੀ। ਜੋਤੀ ਮਲਹੋਤਰਾ ਦੇ ਸੰਪਰਕ ਦੇ ਵਿੱਚ ਵੀ ਯੂਟਿਊਬਰ ਜਸਬੀਰ ਸੀਗਾ।
ਆਪਰੇਸ਼ਨ ਸਿੰਦੂਰ ਨੂੰ ਇੱਕ ਮਹੀਨਾ ਪੂਰਾ ਹੋ ਚੁੱਕਿਆ ਹੈ। ਬੀਐਸਐਫ ਨੇ ਆਪਰੇਸ਼ਨ ਸਿੰਦੂਰ ਦਾ ਜਸ਼ਨ ਮਨਾਇਆ। ਜਵਾਨਾਂ ਨੇ ਆਪਰੇਸ਼ਨ ਸਿੰਦੂਰ ਦੇ ਵਿੱਚ ਸ਼ਾਨਦਾਰ ਬਹਾਦਰੀ ਵਿਖਾਈ ਸੀ। ਤਾਂ ਪੀਐਮ ਮੋਦੀ ਜੀ ਸੱਤ ਮੀਟਿੰਗ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਕੈਨੇਡਾ ਜਾਣਗੇ। ਆਪਰੇਸ਼ਨ ਸਿੰਦੂਰ ਤੋਂ ਬਾਅਦ ਇਹ ਉਹਨਾਂ ਦਾ ਪਹਿਲਾ ਵਿਦੇਸ਼ੀ ਦੌਰਾ ਹੋਵੇਗਾ। ਉਹ ਦੁਨੀਆ ਦੇ ਸਾਹਮਣੇ ਪਾਕਿਸਤਾਨ ਦੇ ਅੱਤਵਾਦੀ ਗੱਠਜੋੜ ਦਾ ਪਰਦਾ ਫਾਸ਼ ਕਰਨਗੇ। ਗੁਰਦਾਸਪੁਰ ਦੇ ਪਿੰਡ ਬੱਬੇਹਾਲੀ ਦੇ ਵਿੱਚ ਇੱਕ ਨੌਜਵਾਨ ਨੇ ਪਿੰਡ ਦੇ ਹੀ ਇੱਕ ਵਿਅਕਤੀ ਦੇ ਵੱਲੋਂ ਗਾਲੀ ਗਲੋਚ ਤੇ ਜ਼ਲੀਲ ਕਰਨ ਤੋਂ ਬਾਅਦ ਦੁਖੀ ਹੋ ਕੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ। ਨਹਿਰ ਦੇ ਵਿੱਚ ਛਾਲ ਮਾਰਨ ਤੋਂ ਪਹਿਲਾਂ ਨੌਜਵਾਨ ਨੇ ਨਹਿਰ ਦੇ ਕੰਢੇ ਖਲੋ ਕੇ ਇੱਕ ਵੀਡੀਓ ਵੀ ਬਣਾਈ ਤੇ ਸੋਸ਼ਲ ਮੀਡੀਆ ਤੇ ਪੋਸਟ ਕਰ ਦਿੱਤੀ, ਜਿਸ ਦੇ ਵਿੱਚ ਉਸਨੇ ਇਸ ਘਟਨਾ ਦੇ ਜ਼ਿੰਮੇਵਾਰ ਪਿੰਡ ਦੇ ਉਸ ਵਿਅਕਤੀ ਨੂੰ ਠਹਿਰਾਇਆ ਹੈ ਜਿਸ ਦੀ ਦੁਕਾਨ ਤੇ ਉਹ ਕੰਮ ਕਰਦਾ ਸੀ। ਉੱਥੇ ਹੀ ਛਲਾਂਗ ਮਾਰਨ ਵਾਲੇ ਨੌਜਵਾਨ ਦੀ ਪਛਾਣ ਰਣਦੀਪ ਸਿੰਘ ਉਰਫ ਰਾਣਾ ਵਾਸੀ ਬੱਬੇਵਾਲੀ ਵਜੋਂ ਹੋਈ ਹੈ। ਗੋਤਾਖੋਰਾਂ ਦੇ ਵੱਲੋਂ ਨਹਿਰ ਦੇ ਵਿੱਚ ਨੌਜਵਾਨ ਦੀ ਭਾਲ ਕੀਤੀ ਜਾ ਰਹੀ ਹੈ। ਪੰਚਕੁਲਾ ਦੇ ਪਿੰਜੌਰ ਦੇ ਵਿੱਚ ਸ਼ਰੇਆਮ ਗੋਲੀਬਾਰੀ ਹੋਈ ਹੈ। ਘਟਨਾ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ। ਹਮਲਾਵਰ ਫਾਇਰਿੰਗ ਕਰਨ ਤੋਂ ਬਾਅਦ ਭੱਜ ਨਿਕਲੇ ਨੇ। ਸੋਨੂ ਨੌਲਤਾ ਨਾਮ ਦੇ ਇੱਕ ਨੌਜਵਾਨ ਨੇ ਗੋਲੀ ਚਲਾਈ ਹੈ। ਗੋਲੀ ਲੱਗਣ ਦੇ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਡਾਕਟਰ ਅਖਿਲ ਚੌਧਰੀ ਆਈਪੀਐਸ ਤੇ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਦੇ ਵੱਲੋਂ ਨਸ਼ਾ ਤਸਕਰ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਤਹਿਤ ਇੱਕ ਅੰਤਰਰਾਜੀ ਨਸ਼ਾ ਤਸਕਰ ਰੈਕੇਟ ਦਾ ਪਤਾ ਲੱਗਾ ਤੇ ਇੱਕ ਆਰੋਪੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਕੋਲੋਂ ਇੱਕ ਟਰੱਕ ਸਮੇਤ ਪੰਜ ਕੁਇੰਟਲ ਭੁੱਕੀ ਬਰਾਮਦ ਕੀਤੀ ਗਈ ਹੈ।
ਪੰਜਾਬ ਸਰਕਾਰ ਦੁਆਰਾ ਜੀ ਸਪੈਸ਼ਲ ਕੈਂਪੇਨ ਜਿਹੜੀ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਕਾਰਵਾਈ ਕਰਦੇ ਹੋਏ ਸ਼੍ਰੀ ਮੁਕਤਸਰ ਸਾਹਿਬ ਪੁਲਿਸ, ਸਾਡੇ ਐਸਐਸਪੀ ਸਾਹਿਬ ਡਾਕਟਰ ਅਖਿਲ ਚੌਧਰੀ, ਉਹਨਾਂ ਦੀ ਲੀਡਰਸ਼ਿਪ ਹੇਠ ਸਾਡੀ ਸੀਆਈਏ ਟੀਮ ਦੇ ਇੰਚਾਰਜ ਇੰਸਪੈਕਟਰ ਰਾਜਵੀਰ ਤੇ ਇਹਨਾਂ ਦੀ ਸਾਰੀ ਟੀਮ ਨੇ ਇੱਕ ਰੀਸੈਂਟਲੀ ਕਮਰਸ਼ੀਅਲ ਰਿਕਵਰੀ ਕੀਤੀ ਹੈ ਜੀ ਪੋਪੀ ਹਸਕ ਦੀ ਪੰਜ ਕੁਇੰਟਲ। ਸੋ ਇਹ ਮੈਂ ਤੁਹਾਨੂੰ ਡਿਟੇਲ ਦੱਸ ਦਿੰਦਾ ਜੀ ਮੁਕੱਦਮੇ ਦੀ ਜੀ। ਔਨ ਇੰਟੈਲੀਜੈਂਸ ਇਨਪੁਟ ਜੋ ਸਾਡੀ ਟੀਮ ਨੂੰ ਮਿਲੀ ਸੀ, ਉੱਤੇ ਵਰਕ ਕਰਦੇ ਹੋਏ ਉਹਨੂੰ ਡਿਵੈਲਪ ਕੀਤਾ ਗਿਆ ਤੇ ਜੋ ਇੱਕ ਸ਼ੱਕੀ ਬੰਦਾ ਸੀਗਾ ਇਹ ਪਰਸਨ ਪਿੰਟੂ ਸਿੰਘ ਰਾਵਤ, ਸੋ ਇਹ ਅਸੀਂ ਐਪਰੀਹੈਂਡ ਕੀਤਾ ਹੈ ਤੇ ਇਹ ਇੱਕ ਟਰੱਕ ਚਲਾ ਰਿਹਾ ਸੀ ਜੋ ਕਿ ਰਾਜਸਥਾਨ ਰਜਿਸਟਰਡ ਸੀਗਾ। ਸੋ ਜਦੋਂ ਇਹਦੀ ਤਲਾਸ਼ੀ ਕੀਤੀ ਗਈ properly after the legal procedure follow ਜੋ ਕੀਤਾ ਐਨਡੀਪੀਐਸ ਐਕਟ ਦਾ, ਤੇ ਜਦੋਂ ਪੂਰੀ ਸਰਚ ਕੀਤੀ ਗਈ ਤਾਂ ਉਹਦੇ ਵਿੱਚੋਂ ਪੰਜ ਕੁਇੰਟਲ ਪੰਜ ਸੌ ਕਿਲੋ ਜਿਹੜੀ ਪੋਪੀ ਹਸਕ ਰਿਕਵਰ ਹੋਈ ਹੈ ਜੀ। ਤੇ ਇੱਕ ਟਰੱਕ ਬੀਅਰਿੰਗ ਨੰਬਰ ਹੈਗਾ ਰਾਜਸਥਾਨ R J zero nine G C one one eight five. ਸੋ ਜੋ ਇਹ 'ਚ ਅਕਿਊਜ਼ਡ ਫੜਿਆ ਗਿਆ ਪਿੰਟੂ ਸਿੰਘ ਰਾਵਤ, son of Narayan Singh Rawat, resident of Ajmer district Rajasthan. ਸੋ ਇਹਦੇ 'ਚ ਅਸੀਂ ਇੱਕ ਐਫ ਆਈ ਆਰ ਰਜਿਸਟਰ ਕੀਤੀ ਹੈ ਜੀ, F I R number ninety nine under section fifteen C. ਸੋ ਅੱਗੇ ਜੋ ਵੀ ਇਹਦੇ ਨਾਲ ਕਨੈਕਟਡ ਇਸ ਰੈਕੇਟ ਦੇ ਨਾਲ ਪਰਸਨਸ ਹੈ ਜਾਂ ਬੈਕਵਰਡ ਫਾਰਵਰਡ ਲਿੰਕੇਜ ਦੇ ਵਿੱਚ ਜਿਹਦੀ ਵੀ ਇਨਵੋਲਵਮੈਂਟ ਸਾਹਮਣੇ ਆਉਂਦੀ ਹੈ, ਤਾਂ ਉਸ ਤੇ ਫਰਦਰ ਜੋ ਵੀ ਲੀਗਲ ਐਕਸ਼ਨ ਬਣਦਾ ਉਹ ਕੀਤਾ ਜਾਊਗਾ।
ਤਾਂ ਦੇਸ਼ ਭਰ ਦੇ ਵਿੱਚ ਤੇਜ਼ੀ ਦੇ ਨਾਲ ਵੱਧ ਰਹੇ ਕੋਰੋਨਾ ਦੇ ਮਰੀਜ਼, ਸਰਗਰਮ ਮਾਮਲਿਆਂ ਦੀ ਗਿਣਤੀ ਪੰਜ ਹਜ਼ਾਰ ਤੋਂ ਪਾਰ ਪਹੁੰਚ ਚੁੱਕੀ ਹੈ। ਪਿਛਲੇ ਚੌਵੀ ਘੰਟਿਆਂ ਦੇ ਵਿੱਚ ਚਾਰ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਗੁਰਦਾਸਪੁਰ ਦੇ ਧਾਰੀਵਾਲ ਥਾਣੇ ਦੀ ਪੁਲਿਸ ਨੇ ਮੋਬਾਈਲ ਦੀ ਦੁਕਾਨ ਦੀ ਕੰਧ ਤੋੜ ਕੇ ਚੋਰੀ ਕਰਨ ਵਾਲੇ ਵੀਹ ਸਾਲਾ ਨੌਜਵਾਨ ਨੂੰ ਚੌਵੀ ਘੰਟਿਆਂ ਦੇ ਅੰਦਰ ਗ੍ਰਿਫਤਾਰ ਕਰ ਲਿਆ ਹੈ। ਸੀਸੀਟੀਵੀ ਫੁਟੇਜ ਤੇ ਲੋਕਾਂ ਦੀ ਸੂਚਨਾ ਦੇ ਆਧਾਰ ਤੇ ਗ੍ਰਿਫਤਾਰ ਗ੍ਰਿਫਤਾਰੀ ਇਹ ਹੋਈ ਹੈ। ਨੌਜਵਾਨ ਨੇ ਦੱਸਿਆ ਕਿ ਮਾਂ ਦੀ ਬਿਮਾਰੀ ਕਰਕੇ ਉਹ ਚੋਰੀ ਕਰਨ ਦੇ ਲਈ ਮਜਬੂਰ ਹੋਇਆ। ਪੁਲਿਸ ਨੇ ਉਸ ਕੋਲੋਂ ਸਤਾਈ ਮੋਬਾਈਲ ਤੇ ਇੱਕ ਸਪੀਕਰ ਬਰਾਮਦ ਕੀਤਾ ਹੈ। ਹੋਰ ਸਮਾਨ ਦੀ ਤਲਾਸ਼ ਲਗਾਤਾਰ ਜਾਰੀ ਹੈ।
ਤੇ ਮੈਂ ਦੁਕਾਨ ਸਾਢੇ ਦਸ ਵਜੇ ਖੋਲ੍ਹੀ ਆ ਤੇ ਜਦੋਂ ਮੈਂ ਅੰਦਰ ਵੜਿਆ ਤੇ ਸਾਈਡ ਵਾਲੀ ਕੰਧ ਜਿਹੜੀ ਦੀਵਾਰ ਉਹਨੇ ਤੋੜੀ ਸੀਗੀ, ਉਹ ਜਿਹਦੇ ਵਿੱਚ ਜਿੰਨੇ ਮੋਬਾਈਲ ਰਿਪੇਅਰ ਵਾਲੇ, ਜੋ ਮੇਰੀ ਅਸੈਸਰੀ, ਸਾਰਾ ਸਮਾਨ ਉਹ ਲੈ ਗਿਆ। ਉਹਦੇ ਵਿੱਚ ਮੇਰੀ ਐਲ ਸੀ ਡੀ ਤੋੜਤੀ, ਏ ਸੀ ਤੋੜ ਦਿੱਤਾ ਗਿਆ ਔਰ ਜਿੰਨਾ ਵੀ ਇੱਥੇ ਮੇਰਾ ਸਮਾਨ ਜਿਹੜਾ ਨਿੱਕਾ ਮੋਟਾ ਸਾਰਾ ਖੁਰਦ-ਬੁਰਦ ਕਰ ਦਿੱਤਾ। ਉਹ ਜਿਹੜੇ ਮੇਰੇ ਵਧੀਆ ਕੀਮਤੀ ਟੂਲ ਸੀ, ਉਹ ਵੀ ਉਹ ਨਾਲ ਆਪਣੇ ਲੈ ਗਿਆ ਔਰ ਕੁੱਲ ਮਿਲਾ ਕੇ ਕਾਫੀ ਸਾਰਾ ਉਹ ਨੁਕਸਾਨ ਮੇਰੀ ਦੁਕਾਨ ਦਾ ਕਰ ਗਿਆ ਵਾ। ਸੀ ਸੀ ਟੀ ਵੀ ਕੈਮਰੇ ਲਗਾਏ ਆ, ਉਹ ਚੋਰ ਨੇ ਪਹਿਲਾਂ ਮੇਰੀ ਛੱਤ ਦੇ ਉੱਪਰ ਚੜ੍ਹ ਕੇ ਬਾਹਰ ਦੇ ਸੀ ਸੀ ਟੀ ਵੀ ਕੈਮਰੇ ਜਿਹੜੀ ਤਾਰ ਖਿੱਚੀ ਆ ਔਰ ਇੱਧਰ ਵਾਲਾ ਕੈਮਰਾ ਤੋੜ ਦਿੱਤਾ ਉਹਨੇ। ਔਰ ਅੰਦਰ ਵੜ ਕੇ ਉਹ ਜਦੋਂ ਆਇਆ ਵਾਲਾ ਕੈਮਰਾ ਆਪਣਾ ਇਹਨੂੰ ਤੋੜਨ ਲੱਗਾ, ਉਹਦੇ ਵਿੱਚ ਮਾੜੀ ਜਿਹੀ ਉਹਦੀ ਫੁਟੇਜ ਆਈ ਹੈ।
ਚੋਰੀ ਹੋਈ ਸੀ ਮੋਬਾਈਲਾਂ ਦੀ ਦੁਕਾਨ ਤੇ, ਤੇ ਉਹ ਉਹ ਤੇ ਜਿਹੜੀ ਕਾਰਵਾਈ ਕਰਦੇ ਧਾਰੀਵਾਲ ਲੁਧਿਆਣੇ ਮੁਹੱਲੇ ਦਾ ਲੜਕਾ ਵਿਜੇ ਆ, ਉਹਨੂੰ ਅਰੈਸਟ ਕੀਤਾ ਤੇ ਉਹਦੇ ਕੋਲ ਸਾਨੂੰ ਅਠਾਈ ਮੋਬਾਈਲ ਤੇ ਇੱਕ ਸਪੀਕਰ ਜਿਹੜਾ ਰਿਕਵਰ ਹੋਇਆ। ਚੋਰੀ ਇਹਨੇ ਰਾਤ ਨੂੰ ਕੀਤੀ ਸੀ ਤੇ ਇਹਨੂੰ ਨੈਕਸਟ ਡੇ ਚੌਵੀ ਘੰਟੇ ਦੇ ਅੰਦਰ ਅੰਦਰ ਹੀ ਜਿਹੜਾ ਇਹਨੂੰ ਅਰੈਸਟ ਕਰ ਲਿਆ ਗਿਆ। ਸੀਸੀਟੀਵੀ ਫੁਟੇਜ ਦਾ ਅ, ਤੇ ਹੋਰ ਵੀ ਜਿਹੜੇ ਵੀ ਸਾਨੂੰ ਆਪਣੇ ਲੋਕਾਂ ਨੇ ਜਿਹੜੀ ਦਿੱਤੀ ਇਨਫੋਰਮੇਸ਼ਨ, ਉਹਦੇ ਤੇ ਕਾਰਵਾਈ ਕਰਦੇ ਜਿਹੜਾ ਇਹਨੂੰ ਫੜਿਆ।
ਤਾਂ ਦਿੱਲੀ ਦੇ ਵਿੱਚ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਤੀਹ ਨਵੇਂ ਕੋਰੋਨਾ ਮਰੀਜ਼ ਮਿਲੇ ਨੇ। ਦਿੱਲੀ ਦੇ ਵਿੱਚ ਕੁੱਲ ਸਰਗਰਮ ਮਾਮਲਿਆਂ ਦੀ ਗਿਣਤੀ ਹੁਣ ਪੰਜ ਸੌ ਨੱਬੇ ਹੋ ਗਈ ਹੈ। ਅਮਰੀਕੀ ਰਿਪਬਲਿਕਨ ਸੰਸਦ ਮੈਂਬਰ ਮੈਰੀ ਮਿਲਰ ਨੇ ਕਾਂਗਰਸ ਦੇ ਵਿੱਚ ਪ੍ਰਾਰਥਨਾ ਕਰਵਾਏ ਸਿੱਖ ਗਿਆਨੀ ਸੁਰਿੰਦਰ ਸਿੰਘ ਨੂੰ ਮੁਸਲਮਾਨ ਕਹਿ ਕੇ ਨਿਸ਼ਾਨਾ ਬਣਾਇਆ। ਉਹਨਾਂ ਦਾ ਸੋਸ਼ਲ ਮੀਡੀਆ ਪੋਸਟ ਤੇ ਵਿਰੋਧ ਹੋਣ ਤੋਂ ਬਾਅਦ ਉਹਨਾਂ ਨੂੰ ਪੋਸਟ ਹਟਾਉਣੀ ਪੈ ਗਈ ਹੈ। ਐਸਜੀਪੀਸੀ ਮੈਂਬਰ ਭਾਈ ਗੁਰਚਰਨ ਸਿੰਘ ਗਰੇਵਾਲ ਨੇ ਇਸ ਬਿਆਨ ਦੀ ਸਖਤ ਨਿੰਦਾ ਕੀਤੀ। ਗਿਆਨੀ ਸੁਰਿੰਦਰ ਸਿੰਘ ਨੂੰ ਨਿਊ ਨਿਊ ਜਰਸੀ ਤੋਂ ਸੰਸਦ ਮੈਂਬਰ ਜੈਫ ਵੈਨ ਡਰੇ ਨੇ ਕਾਂਗਰਸ ਦੇ ਵਿੱਚ ਸੱਦਾ ਦਿੱਤਾ ਸੀ। ਤਾਂ ਆਪਰੇਸ਼ਨ ਸਿੰਦੂਰ ਨੂੰ ਇੱਕ ਮਹੀਨਾ ਪੂਰਾ ਹੋ ਚੁੱਕਿਆ ਹੈ। ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਕਿਹਾ ਕਿ ਅੱਤਵਾਦੀ ਜਿੱਥੇ ਵੀ ਹੋਣਗੇ, ਉਹਨਾਂ ਦਾ ਖਾਤਮਾ ਕੀਤਾ ਜਾਵੇਗਾ। ਅੱਤਵਾਦ ਮਨੁੱਖਤਾ ਦੇ ਲਈ ਇੱਕ ਸ਼ਰਾਪ ਹੈ।
ਤਾਂ ਇੱਕ ਮਾਮਲਾ ਅੰਮ੍ਰਿਤਸਰ ਦੇ ਡੀ ਡਿਵੀਜ਼ਨ ਥਾਣੇ ਤੋਂ ਸਾਹਮਣੇ ਆਇਆ, ਜਿੱਥੇ ਦੋ ਕਿੰਨਰ ਸਮੁਦਾਇ ਦੇ ਲੋਕਾਂ ਖਿਲਾਫ ਇੱਕ ਨੌਜਵਾਨ ਨੂੰ ਅਗਵਾ ਕਰਕੇ ਜਬਰੀ ਕਿੰਨਰ ਬਣਾਉਣ ਦੇ ਦੋਸ਼ ਲਗਾਏ ਗਏ ਨੇ, ਪਰ ਬਾਅਦ ਦੇ ਵਿੱਚ ਪੁਲਿਸ ਦੇ ਵੱਲੋਂ ਦੋਵਾਂ ਧਿਰਾਂ ਦੇ ਵਿੱਚ ਰਾਜ਼ੀਨਾਮਾ ਕਰਵਾ ਦਿੱਤਾ ਗਿਆ। ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਕਰਨ ਤੇ ਦੋਵਾਂ ਧਿਰਾਂ ਨੂੰ ਥਾਣੇ ਬੁਲਾਇਆ ਗਿਆ, ਜਿੱਥੇ ਕਾਫੀ ਚਰਚਾ ਹੋਈ। ਰਿਸ਼ਤੇਦਾਰਾਂ ਤੇ ਮਹੰਤਾਂ ਦੇ ਵੱਲੋਂ ਵਿਚੋਲਾਪਣ ਤੇ ਸਮਝੌਤੇ ਤੋਂ ਬਾਅਦ ਆਖਿਰਕਾਰ ਰਾਜ਼ੀਨਾਮਾ ਕਰਵਾ ਲਿਆ ਗਿਆ ਹੈ।
ਤਾਂ ਹੀ ਬਾਬਾ ਡਿੰਪਲ ਵੱਲੋਂ ਬਰਖਲਾਫ ਜੈਸਮੀਨ ਦੇ ਇੱਕ ਉਹਨਾਂ ਦੇ ਇਹਦੇ ਏਰੀਏ ਚੋਂ ਵਧਾਈਆਂ ਵਧੀਆਂ ਲਈਆਂ ਸੀ। ਉਹਦੇ ਸੰਬੰਧੀ ਵੀ ਸਾਡੇ ਏਰੀਏ ਵਧਾਈਆਂ ਕਿਉਂ ਨਹੀਂ ਲੈਂਦੇ ਆ। ਉਹ ਉਹਨਾਂ ਦਾ ਬਾਹਰ ਮਸਲਾ ਹੱਲ ਕਰਾਤਾ ਵਾ ਕਿ ਅੱਗੇ ਤੋਂ ਗਾਂਹ ਇਹੋ ਜਿਹਾ ਕੋਈ ਕੰਮ ਨਹੀਂ ਕਰੂ, ਇੱਕ ਦੂਜੇ ਦੇ ਏਰੀਏ 'ਚੋਂ ਆਪਣੇ ਏਰੀਏ 'ਚ ਜਾਣਗੇ।
ਤੇ ਜਿਹੜਾ ਇੱਕ ਐਲੀਗੇਸ਼ਨ ਲਗਾਇਆ ਗਿਆ ਸੀ ਕਿ ਇੱਕ ਇੱਕ ਲੜਕੀ ਨੂੰ ਬਾਬਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਨਹੀਂ ਨਹੀਂ, ਇਹੋ ਹੀ ਨਹੀਂ ਕੋਈ, ਸਿਰਫ ਇਹ ਸਾਡੇ ਕੋਲ ਇਹੋ ਹੀ ਇਹਨਾਂ ਏਰੀਏ 'ਚ ਵਧਾਈਆਂ ਲਈਆਂ ਡਿੰਪਲ ਇਹਨੇ ਜੈਸਮੀਨ ਨੇ।
ਸਿਰਫ ਅੱਛਾ, ਏਰੀਆ ਵਧਾਈ ਦਾ, ਹੋਰ ਕੋਈ ਤੁਹਾਡੇ ਅੱਗੇ?
ਨਾ, ਹੋਰ ਨਹੀਂ ਕੋਈ, ਬਸ ਇਹੋ ਹੀ। ਤੇ ਇਹਨਾਂ ਦਾ ਹੋ ਗਿਆ ਸਮਝੌਤਾ ਵੀ ਅੱਗੇ ਤੋਂ ਗਾਂਹ ਇਹੋ ਜਿਹਾ ਕੋਈ ਨਹੀਂ ਕਰੂਗਾ, ਆਪ ਆਪਣੇ ਏਰੀਏ ਜਾਣਗੇ।
ਠੀਕ ਠੀਕ ਹੈ।
ਤਾਂ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਚਲਾਈ ਗਈ ਮੁਹਿੰਮ ਤਹਿਤ ਅੱਜ ਨਗਰ ਨਿਗਮ ਦੇ ਵੱਲੋਂ ਮੋਗਾ ਦੀ ਸਾਦਾਵਾਲੀ ਬਸਤੀ ਦੇ ਵਿੱਚ ਦੁਬਾਰਾ ਪੀਲਾ ਪੰਜਾ ਚਲਾਇਆ ਗਿਆ। ਮੋਗਾ ਪੁਲਿਸ ਦੇ ਸੀਨੀਅਰ ਅਧਿਕਾਰੀ ਵੀ ਮੌਕੇ ਤੇ ਮੌਜੂਦ ਰਹੇ। ਐਸਐਸਪੀ ਮੋਗਾ ਅਜੇ ਗਾਂਧੀ ਨੇ ਦੱਸਿਆ ਕਿ ਨਸ਼ਾ ਤਸਕਰ ਮਿੱਕੀ ਨੇ ਨਸ਼ਿਆਂ ਤੋਂ ਕਮਾਏ ਪੈਸੇ ਦੇ ਨਾਲ ਸਾਦਾਵਾਲੀ ਬਸਤੀ ਦੇ ਵਿੱਚ ਘਰ ਬਣਾਏ ਸਨ, ਜੋ ਕਿ ਗੈਰ ਕਾਨੂੰਨੀ ਸਨ। ਜਦੋਂ ਸਾਰੀ ਜਾਣਕਾਰੀ ਲਈ ਗਈ ਤਾਂ ਪਤਾ ਲੱਗਾ ਕਿ ਮਿੱਕੀ ਖਿਲਾਫ ਬੱਤੀ ਮਾਮਲੇ ਦਰਜ ਨੇ ਤੇ ਉਹ ਇਸ ਵੇਲੇ ਫਰਾਰ ਦੱਸਿਆ ਜਾ ਰਿਹਾ ਹੈ। ਅੱਜ ਉਸ ਦੇ ਘਰ ਖਿਲਾਫ ਕਾਰਵਾਈ ਇਹ ਕੀਤੀ ਗਈ ਹੈ, ਪੀਲਾ ਪੰਜਾ ਚਲਾਇਆ ਗਿਆ ਹੈ। ਭਾਰਤੀ ਕ੍ਰਿਕਟ ਟੀਮ ਦੇ ਖਿਡਾਰੀ ਤੇ ਸਨਰਾਈਜ਼ਰਸ ਹੈਦਰਾਬਾਦ ਦੇ ਖਿਡਾਰੀ ਅਭਿਸ਼ੇਕ ਸ਼ਰਮਾ ਦੇ ਜੀਜੇ ਦਾ ਇੱਕ ਸ਼ਰਮਨਾਕ ਕੰਮ ਸਾਹਮਣੇ ਆਇਆ। ਕੁਝ ਦਿਨ ਪਹਿਲਾਂ ਅਭਿਸ਼ੇਕ ਦੀ ਭੈਣ ਦੀ ਮੰਗਣੀ ਲਵਿਸ਼ ਓਬਰਾਏ ਦੇ ਨਾਲ ਹੋਈ ਸੀਗੀ। ਹੁਣ ਲਵਿਸ਼ ਓਬਰਾਏ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਉਹ ਮੁੰਡੇ ਨੂੰ ਬੇਰਹਿਮੀ ਦੇ ਨਾਲ ਕੁੱਟਦਾ ਹੋਇਆ ਨਜ਼ਰ ਆ ਰਿਹਾ ਹੈ। ਪੀੜਿਤ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਮਦਦ ਦੀ ਗੁਹਾਰ ਲਗਾਈ ਹੈ। ਇਨਸਾਫ ਦੀ ਮੰਗ ਕਰਦਾ ਹੋਇਆ ਇਹ ਵਿਅਕਤੀ ਨਜ਼ਰ ਆ ਰਿਹਾ ਹੈ।
ਮੈਂ ਇਸ ਵੀਡੀਓ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਅਭਿਸ਼ੇਕ ਸ਼ਰਮਾ ਦੀ ਭੈਣ ਦਾ ਜਿੰਨਾ ਰਿਸ਼ਤਾ ਹੋਇਆ ਲਵਿਸ਼ ਓਬਰਾਏ ਨਾਲ, ਉਹਨੇ ਮੇਰੇ ਨਾਲ ਕੁੱਟਮਾਰ ਕੀਤੀ। ਉਹਨੇ ਕੁੱਟਮਾਰ ਕਰਕੇ ਤਾਂ ਉਹਨੇ ਪ੍ਰੈਸ਼ਰ ਪਾ ਕੇ ਪੁਲਿਸ ਨੂੰ ਮੇਰੇ ਉਹਦੇ ਖਿਲਾਫ ਕੋਈ ਕਾਰਵਾਈ ਕਰਨ ਤੋਂ ਰੋਕਿਆ ਗਿਆ, ਕਿਉਂਕਿ ਉਹਦੀ ਫੈਮਿਲੀ ਪੋਲੀਟਿਕਸ ਦੇ ਵਿੱਚ ਇਨਵੋਲਵ ਨੇ, ਸੋ that's why. ਤਾਂ ਮੈਂ ਬਹੁਤ ਬੇਨਤੀ ਕੀਤੀ ਤਾਂ ਪੁਲਿਸ ਨੇ ਮੇਰਾ ਸਾਥ ਨਹੀਂ ਦਿੱਤਾ। ਤਾਂ ਉਸ ਤੋਂ ਬਾਅਦ ਉਹਨੇ ਜਿੰਨੀ ਭੁੱਲਾ ਰਾਈ ਮੇਰੇ ਪਿੱਛੇ ਪਾ ਕੇ ਮੈਨੂੰ ਫੇਕ ਕਟਵਾ ਕੇ ਮੇਰੀ ਵੀਡੀਓਜ਼ ਵਾਇਰਲ ਕੀਤੀਆਂ ਆਲ ਓਵਰ ਵਰਲਡ। ਸੋ ਮੈਂ ਇਹ ਵੀਡੀਓ ਰਾਹੀਂ ਭਗਵੰਤ ਮਾਨ ਸਾਹਿਬ ਤੋਂ, ਸੀ ਐਮ ਸਾਹਿਬ ਤੋਂ ਇੱਕ ਰਿਕੁਐਸਟ ਕਰਦਾ ਹਾਂ, ਮੈਨੂੰ ਇਨਸਾਫ ਦਿਵਾਇਆ ਜਾਵੇ, ਮੈਨੂੰ ਕਾਨੂੰਨੀ ਇਨਸਾਫ ਦਿਵਾਇਆ ਜਾਵੇ। ਮੇਰੇ ਨਾਲ ਬਹੁਤ ਧੱਕਾ ਹੋ ਰਿਹਾ, ਦੋ ਮਹੀਨੇ ਹੋ ਗਏ, ਪਰ ਇਹਨਾਂ ਨੇ ਮੇਰੀ ਵੀਡੀਓਜ਼ ਵਾਇਰਲ ਕਰਕੇ ਮੈਨੂੰ ਸਾਰੀ ਉਮਰ ਲਈ ਮਿੱਟੀ ਕਰ ਦਿੱਤਾ ਗਿਆ, ਤਾਂ ਮੇਰੀ ਸੈਲਫ ਰਿਸਪੈਕਟ ਨੂੰ ਜ਼ੀਰੋ ਕਰ ਦਿੱਤਾ ਗਿਆ। ਸੋ ਪਲੀਜ਼ ਮੇਰੀ ਹੈਲਪ ਕੀਤੀ ਜਾਵੇ। Thank you so much.
ਅਜਨਾਲਾ ਦੇ ਪਿੰਡ ਚੱਕ ਡੋਗਰਾ ਦੇ ਵਿੱਚ ਜ਼ਮੀਨ ਦੀ ਵੰਡ ਨੂੰ ਲੈ ਕੇ ਦੋ ਸਕੇ ਭਰਾਵਾਂ ਦੇ ਵਿੱਚ ਝਗੜਾ ਹੋ ਗਿਆ। ਇੱਕ ਭਰਾ ਦੇ ਵੱਲੋਂ ਸੁੱਚਾ ਸਿੰਘ ਤੇ ਉਸਦੇ ਬੇਟੇ ਉੱਤੇ ਇੱਟਾਂ, ਰੋੜਿਆਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਜਿਸ ਦੇ ਨਾਲ ਦੋਵੇਂ ਗੰਭੀਰ ਜ਼ਖਮੀ ਹੋ ਗਏ ਨੇ। ਸੁੱਚਾ ਸਿੰਘ ਨੇ ਇਨਸਾਫ ਦੀ ਮੰਗ ਕੀਤੀ ਹੈ। ਦੂਜੇ ਭਰਾ ਬਲਵਿੰਦਰ ਸਿੰਘ ਨੇ ਹਮਲੇ ਤੋਂ ਇਨਕਾਰ ਕਰਦੇ ਹੋਏ ਮਾਮਲੇ ਨੂੰ ਮਾਮੂਲੀ ਤਕਰਾਰ ਦੱਸਿਆ। ਪੁਲਿਸ ਨੇ ਘਟਨਾ ਨੂੰ ਘਰੇਲੂ ਝਗੜਾ ਦੱਸਦੇ ਹੋਏ ਜਾਂਚ ਜਾਰੀ ਹੋਣ ਦੀ ਗੱਲ ਕੀਤੀ ਹੈ।
ਜੋ ਸੁੱਚਾ ਸਿੰਘ ਸਨ of Mangal Singh ਅਤੇ ਸਰਬਜੀਤ ਸਿੰਘ ਦੋਨੋਂ ਭਰਾਵਾਂ ਦਾ ਆਪਸੀ ਝਗੜਾ ਚੱਕ ਡੋਗਰਾਂ ਵਿਖੇ ਹੋਇਆ ਹੈ ਤੇ ਉਹਦੇ ਮੁਤਾਬਕ ਜੋ ਬਿਆਨ ਆਪਣਾ ਇਹ ਆਪਣਾ ਦਰਜ ਕਰਾਉਣਗੇ, ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ।
ਤੇ ਮੌਕਾ ਵੇਖਿਆ ਜੀ ਕੋਈ?
ਮੌਕਾ ਦੇਖਿਆ ਗਿਆ ਜੀ।
ਇਹਦੀ ਕਾਫੀ ਭੰਨਤੋੜ ਕੀਤੀ ਗਈ ਹੈ।
ਭੰਨ ਤੋੜ ਤੇ ਕੀਤੀ ਹੈ ਥੋੜੀ ਬਹੁਤੀ, ਹਾਂਜੀ, ਉਹ ਤਸਦੀਕ ਕੀਤੀ ਜਾਵੇਗੀ।
ਪੰਜਾਬੀ ਗਾਇਕਾ ਸੁਨੰਦਾ ਸ਼ਰਮਾ ਦੀ ਕਾਰ ਦੀ ਲੰਡਨ ਦੇ ਵਿੱਚ ਭੰਨਤੋੜ ਕੀਤੀ ਗਈ ਹੈ, ਜਿਸ ਵੀਡੀਓ ਦੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਵੀ ਸਾਂਝੀ ਕੀਤੀ। ਇਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਸੁਨੰਦਾ ਸ਼ਰਮਾ ਦੀ ਕਾਰ ਦਾ ਪਿਛਲਾ ਸ਼ੀਸ਼ਾ ਟੁੱਟ ਗਿਆ ਹੈ। ਇਸ ਤੋਂ ਇਲਾਵਾ ਕਾਰ ਦੇ ਅਗਲੇ ਹਿੱਸੇ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ ਹੈ। ਗਾਇਕਾ ਸੁਨੰਦਾ ਸ਼ਰਮਾ ਨੇ ਕਾਰ ਦੇ ਕੋਲ ਖੜੇ ਹੋ ਕੇ ਵੀਡੀਓ ਬਣਾਈ ਹੈ ਤੇ ਕਿਹਾ ਕਿ ਮੈਂ ਇਸ ਸਮੇਂ ਲੰਡਨ ਦੇ ਵਿੱਚ ਹਾਂ ਤੇ ਮੇਰੀ ਕਾਰ ਦਾ ਇਹ ਹਾਲ ਹੈ। ਲੰਡਨ ਦੇ ਵਿੱਚ ਸ਼ਰਾਰਤੀ ਅਨਸਰਾਂ ਨੇ ਮੇਰੇ ਬੈਗ ਵੀ ਚੋਰੀ ਕਰ ਲਏ ਨੇ।
So I'm here in London. This is the car's situation right now. Look at the ਸ਼ੀਸ਼ੇ ਵੀਸ਼ੇ ਆ ਸਭ ਤੋੜ ਗਏ ਨੇ। ਮੇਰਾ ਇੱਡੇ ਮਹਿੰਗੇ ਮਿਹਨਤ ਨਾਲ ਕਮਾਏ ਹੋਏ ਐਲਵੀ ਦੇ ਦੋ bag, attache and hand bag gone. ਤੇ ਅਹ, ਹਾਏ ਹਾਏ ਮਰ ਜਾਣੇ ਸੀ, ਕੀ ਹਾਲਤ ਕਰ ਗਏ ਨੇ। ਤੇ ਮੇਰਾ ਫੇਵਰੇਟ ਬੈਗ ਸੀ ਦੋਨੋਂ। ਕੀ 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 ਕੀਤਾ ਹੈ ਇਹਨਾਂ ਨੇ? ਆ ਦੇਖੋ ਹਾਲਤ, ਦੇਖਣਾ ਇੱਥੇ ਕਿੱਥੇ ਮੂੰਹ ਆ ਕੇ ਇਹਨਾਂ ਦਾ ਮਰ ਜਣਿਆ ਦਾ।